ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਦੀ ਵਿਚਾਰ ਆਪਾਂ ਰਲ ਮਿਲ ਕੇ ਕਰਦੇ ਹਾਂ, ਪੜ੍ਹਦੇ ਹਾਂ, ਸਮਝਦੇ ਹਾਂ, ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰੂ ਜੀ ਦੇ ਪਿਆਰੇ ਪਿਆਰੇ ਬਚਨ ਸਾਡੀ ਜ਼ਿੰਦਗੀ ਵਿੱਚ ਵਸ ਜਾਣ ਤੇ ਜ਼ਿੰਦਗੀ ਦਾ ਸਵਾਦ ਹੀ ਕੁਝ ਵੱਖਰਾ ਹੋਵੇ। ਕਮਾਲ ਦੇ ਬਚਨ ਨੇ, ਸ਼ੁੱਧ ਸ਼ੁੱਧ ਹਿਰਦਿਆਂ ਚੋਂ ਨਿਕਲੇ ਹੋਏ, ਜਿੱਥੇ ਕੋਈ ਮੈਲ ਨਹੀਂ, ਕੋਈ ਜੈਲਸ ਨਹੀਂ, ਕੋਈ ਈਰਖਾ ਨਹੀਂ, ਕੋਈ ਸਾੜਾ ਨਹੀਂ, ਕੋਈ ਕਾਮ ਦਾ ਗਹਿਰਾ ਪ੍ਰਭਾਵ ਨਹੀਂ, ਕ੍ਰੋਧ ਨੇੜੇ ਤੇੜੇ ਨਹੀਂ, ਲੋਭ ਦਾ ਪ੍ਰਭਾਵ ਨਹੀਂ, ਮੋਹ ਦੇ ਜਾਲ ਤੋਂ ਮੁਕਤ ਸਤਿਗੁਰੂ, ਸ਼ੁੱਧ ਹਿਰਦੇ, ਅਵਸਥਾ ਐਸੀ, ਮਾਈਂਡ ਸੈਟ ਐਸਾ। ਜਿਹੜੇ ਸਿੱਖ ਗੁਰਸਿੱਖ ਪਿਆਰ ਨਾਲ ਪੜ੍ਹਨ, ਫਿਰ ਆਪਣੇ ਮਨ ਤੇ ਕੰਮ ਕਰਨ, ਫਿਰ ਉਹਨਾਂ ਨੂੰ ਗੁਰਬਾਣੀ ਬੜੀ ਪਿਆਰੀ ਲੱਗਦੀ। ਬਚਨ ਨਿਰਮਲ ਨੇ, ਨਿਰਮਲ ਹਿਰਦਿਆਂ ਚੋਂ ਨਿਕਲੇ ਨੇ ਤੇ ਨਿਰਮਲ ਹਿਰਦਿਆਂ ਨੂੰ ਜ਼ਿਆਦਾ ਪਸੰਦ ਆਉਣਗੇ, ਨਹੀਂ ਤਾਂ ਪਸੰਦ ਨਹੀਂ ਆਉਂਦੇ। ਨਿਰਮਲ ਹਿਰਦੇ। ਬਾਊ ਜੀ ਸੀ ਇੱਕ ਦੋਦੜਾ ਸਾਹਿਬ ਵਾਲੇ, ਬੜੇ ਪਿਆਰੇ ਗੁਰਸਿੱਖ, ਗੁਰਮੁਖ। ਉਹਨਾਂ ਦੇ ਲੈਕਚਰ ਨੈਟ ਤੇ ਪਏ ਆ, ਇੰਨਾ ਵੈਰਾਗ ਆ ਜਾਂਦਾ ਉਹਨਾਂ ਨੂੰ। ਓਏ ਮਨ ਸ਼ੁੱਧ ਕਰੋ ਓਏ, ਉਹ ਮੇਰਿਆ ਮਨਾ ਕਿਹੜੇ ਚੱਕਰਾਂ 'ਚ ਪੈ ਗਿਆ, ਏਦਾਂ ਬੋਲਦੇ ਆ ਨਾ ਉਹ, ਕਿਆ ਆਨੰਦ ਆਉਂਦਾ। ਬਾਊ ਜੀ ਕਿਤਾਬਾਂ ਲਿਖੀਆਂ, ਆਪਣਾ ਨਾਂ ਨਹੀਂ ਲਿਖਿਆ, ਉੱਤੇ ਲਿਖਿਆ ਖੋਜੀ। ਨਿਰਮਲ ਆਤਮਾ, ਨਿਰਮਲ ਸ਼ੁੱਧ ਸਰੂਪ, ਆਪਣੇ ਆਪ ਨੂੰ ਜਾਣਿਆ। ਕੋਈ ਫਰਕ ਨਹੀਂ ਪਰਮਾਤਮਾ ਦੇ ਵਿੱਚ ਤੇ ਤੁਹਾਡੇ 'ਚ, ਜਿੱਦਣ ਤੁਸੀਂ ਸਾਫ਼ ਹੋ ਜਾਂਦੇ ਹੋ। ਉਹ ਨਿਰਮਲ ਹੈ ਤੇ ਜਿੱਦਣ ਤੁਸੀਂ ਨਿਰਮਲ ਹੋ ਜਾਂਦੇ ਹੋ ਤੇ ਰੱਬ ਤੇ ਪਰਮਾਤਮਾ ਤੇ ਤੁਹਾਡੇ 'ਚ ਕੋਈ ਫਰਕ ਨਹੀਂ ਰਹਿੰਦਾ। ਉਹ ਵੀ ਸਾਫ਼, ਤੁਸੀਂ ਵੀ ਸਾਫ਼। ਜਦੋਂ ਅਸੀਂ ਮੈਲੇ ਆ, ਉਹ ਸਾਫ਼ ਹੈ, ਫਿਰ ਇੱਕ ਮਿੱਕ ਨਹੀਂ ਹੋ ਸਕਦੇ। ਤੇ ਗੁਰਬਾਣੀ ਉਹਨਾਂ ਨੂੰ ਹੀ ਰਸ ਦੇਗੀ ਜਦੋਂ ਅਸੀਂ ਉੱਦਾਂ ਦੀ ਅਵਸਥਾ 'ਚ ਹੁੰਦੇ ਹਾਂ। ਵੇਖੋ, ਨੌਜਵਾਨ ਮੁੰਡੇ ਨੇ, ਨੌਜਵਾਨ ਗਾਇਕ ਹੈ, ਗੀਤ ਆਇਆ ਜਵਾਨੀ ਤੇ, ਨਸ਼ੇ ਤੇ, ਸ਼ਰਾਬ ਤੇ, ਉਹਨੇ ਗਾਇਆ, ਬਾਕੀਆਂ ਨੇ ਨੱਚੇ ਟੱਪੇ, ਕਿਉਂਕਿ ਉਹਨਾਂ ਨੂੰ ਫਿੱਟ ਆ ਗਿਆ। ਇੱਦਾਂ ਲੱਗਦਾ ਵੀ ਸਾਡੇ ਅੰਦਰੋਂ ਹੀ ਨਿਕਲ ਰਿਹਾ ਸਾਰਾ ਕੁਝ, ਜਜ਼ਬਾਤ, ਇਮੋਸ਼ਨ। ਹੁਣ ਗੁਰਬਾਣੀ ਜਿਹੜੀ ਅਵਸਥਾ ਦੇ ਵਿੱਚ ਹੈ, ਇਹ ਫਿਰ ਹਾਣੀਆਂ ਨੂੰ ਹਾਣ ਪਿਆਰਾ ਕਹਿੰਦੇ ਨੇ ਨਾ, ਹਾਣ ਨੂੰ ਹਾਣ ਪਿਆਰਾ। ਤੇ ਬਾਣੀ ਦੇ ਹਾਣ ਦੇ ਜਿਹੜੇ ਬੰਦੇ ਨੇ ਨਾ, ਉਹਨਾਂ ਨੂੰ ਬਾਣੀ ਬੜੀ ਪਿਆਰੀ ਲੱਗਦੀ, ਹਾਣ ਨੂੰ ਹਾਣ ਪਿਆਰਾ ਲੱਗਦਾ। ਬਾਣੀ ਦੇ ਸ਼ਬਦ, ਗੁਰਬਾਣੀ ਦੀ ਵਿਚਾਰ, ਜਦੋਂ ਮਨ ਦੀ ਸ਼ੁੱਧਤਾ ਦੀ ਗੱਲ ਬਾਣੀ ਕਰਦੀ ਹੈ, ਮਨ ਸਾਫ਼ ਹੋਇਆ ਹੁੰਦਾ ਤੇ ਸਾਫ਼-ਸਾਫ਼ ਸ਼ਬਦ ਇੰਨੇ ਪਿਆਰੇ ਲੱਗਦੇ।
ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ। ਮਨ ਸ਼ੁੱਧ, ਫਿਰ ਐਂ ਲੱਗਦਾ ਪਾਛੈ ਲਾਗੋ ਹਰ ਫਿਰੈ, ਕਹਿਤ ਕਬੀਰ ਕਬੀਰ। ਕਹਿੰਦੇ ਐਂ ਲੱਗਦਾ ਰੱਬ ਮੇਰੇ ਮਗਰ ਮਗਰ ਭੱਜ ਰਿਹਾ, ਮੈਂ ਅੱਗੇ ਅੱਗੇ ਭੱਜ ਰਿਹਾ, ਮੇਰੇ ਮਗਰ ਮਗਰ ਭੱਜ ਰਿਹਾ। ਕਬੀਰ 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 ਕਹਿ ਰਿਹਾ। ਜਿਵੇਂ ਅਸੀਂ ਰੱਬ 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 ਕਰਦੇ ਹਾਂ ਨਾ, ਰਾਮ ਵਾਹਿਗੁਰੂ ਵਾਹਿਗੁਰੂ, ਕਹਿੰਦੇ ਐਂ ਲੱਗਦਾ ਰੱਬ ਮੇਰਾ ਨਾਂ ਲੈਂਦਾ, ਕਬੀਰ ਕਬੀਰ ਕਬੀਰ। ਇਹ ਸ਼ੁੱਧ ਮਨ ਦੀ ਗੇਮ ਹੈ ਸਾਰੀ, ਸ਼ੁੱਧ ਮਨ ਦੀ ਖੇਡ ਹੈ। ਮਨ ਜਦੋਂ ਸ਼ੁੱਧ ਹੁੰਦਾ ਹੈ, ਸਾਫ਼ ਹੁੰਦਾ, ਉਸ ਵੇਲੇ ਫਿਰ ਗੁਰਬਾਣੀ ਪਿਆਰੀ ਲੱਗਦੀ ਹੈ, ਵੈਰਾਗ ਆ ਜਾਂਦਾ, ਰੰਗ ਆ ਜਾਂਦਾ, ਮਸਤੀ ਆ ਜਾਂਦੀ। ਜਦੋਂ ਮਨ ਸ਼ੁੱਧ ਨਹੀਂ ਹੁੰਦਾ, ਮਨ ਮੈਲਾ ਹੈ, ਫਿਰ ਉਹਨਾਂ ਦੀ ਸੁਰ ਕੋਈ ਹੋਰ ਹੈ, ਤੇਰੀ ਸੁਰ ਕੋਈ ਹੋਰ। ਸੁਰ ਨਾਲ ਸੁਰ ਨਾ ਨਾ ਰਲੇ, ਦੋ ਜਣੇ ਗਾਉਂਦੇ ਹੋਣ ਤੇ ਦੋਨਾਂ ਦੀ ਆਵਾਜ਼ ਨਾ ਰਲੇ, ਬੜੀ ਪ੍ਰੋਬਲਮ ਹੋਏਗੀ, ਬੇਸੁਰਾ ਹੋ ਜਾਏਗਾ ਸਾਰਾ ਕੁਝ। ਗੁਰਬਾਣੀ ਦੀ ਜਿਹੜੀ ਸੁਰ ਹੈ ਉਹ ਸ਼ੁੱਧ ਹੈ, ਸਾਡੀ ਸੁਰ ਮੈਲੀ ਹੈ। ਅਸੀਂ ਮੈਲ ਦੇ ਭਰੇ ਪਏ, ਗੰਦਗੀ ਦੇ, ਆਹ ਇੱਦਾਂ, ਉਹ ਮਾੜਾ, ਉਹ ਮਾੜਾ, ਉਹਦਾ ਬੇੜਾ ਬਹਿ ਜਾਏ, ਉਹ ਖਤਮ ਹੋ ਜਾਏ, ਉਹ ਉੱਜੜ ਜਾਏ, ਅਸੀਂ ਹਰ ਵੇਲੇ ਇੱਦਾਂ ਹੀ ਸੋਚਦੇ ਰਹਿੰਦੇ। ਬਾਣੀ ਵਰਗੇ ਬਣੋ, ਸ਼ੁੱਧ ਬਣੋ, ਸਾਫ਼ ਬਣੋ, ਫਿਰ ਇਹ ਬਚਨ ਬੜੇ ਪਿਆਰੇ ਲੱਗਣਗੇ। ਆਓ, ਸਤਿਗੁਰੂ ਜੀ ਦਾ 36ਵਾਂ ਸ਼ਲੋਕ ਹੈ। ਕਰਨੋ ਹੁਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ। ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ। ਕਹਿੰਦੇ ਕਰਨੋ ਹੁਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ। ਕਰਨਾ ਕੀ ਸੀ? ਕਹਿੰਦੇ ਕਰਨ ਵੇਲੇ ਜਿਹੜਾ ਕੰਮ ਕਰਨਾ ਸੀ ਕੀਤਾ ਨਹੀਂ, ਲੋਭ ਦਾ ਫਾਸੀ ਪਈ ਰਹੀ, ਫਸਿਆ ਹੀ ਰਿਹਾ ਦਿਨ ਰਾਤ। ਪੈਸਾ ਕਮਾ ਲਓ, ਬੱਚੇ ਸੈੱਟ ਕਰ ਲਓ, ਘਰ ਬਣਾ ਲਓ, ਆਪ ਸੈੱਟ ਹੋ ਜਾਓ। ਇਹ ਚੱਕਰ ਦੇ ਵਿੱਚ ਮਾਈਂਡ ਅਪਸੈੱਟ ਕਰ ਲਿਆ। ਨਾਨਕ ਸਮਿਓ ਰਮ ਗਇਓ, ਕਹਿੰਦੇ ਸਮਾਂ ਲੰਘ ਗਿਆ। ਅਬ ਕਿਉ ਰੋਵਤ ਅੰਧ, ਕਹਿੰਦੇ ਅਕਲ ਦੇ ਅੰਨ੍ਹਿਆ ਹੁਣ ਕਿਉਂ ਰੋਨਾ ਹੈ? ਅਕਲ ਦੇ ਅੰਨ੍ਹਿਆ ਹੁਣ ਕਿਉਂ ਰੋਨਾ ਹੈ? ਸਮਾਂ ਲੰਘ ਗਿਆ ਜਦੋਂ। ਕਰਨ ਵੇਲੇ ਕੀਤਾ, ਕਰਨ ਵੇਲੇ ਤੂੰ ਕੀਤਾ ਨਹੀਂ। ਅੱਛਾ, ਕਰਨਾ ਕੀ ਸੀ ਜੀ?
ਕਰਨ ਵੇਲੇ ਕੀਤਾ ਨਹੀਂ, ਲੋਭ 'ਚ ਫਸਿਆ ਰਿਹਾ, ਹੁਣ ਰੋਨਾ ਵੀ ਸਮਾਂ ਲੰਘ ਗਿਆ। ਕਰਨਾ ਸੀ, ਕੀ ਕਰਨਾ ਸੀ? ਕਰਨੋ ਹੁਤੋ ਸੋ ਨਾ ਕੀਓ। ਕਰਨਾ ਕੀ ਸੀ? ਕਰਨਾ ਸੀ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੋਬਿੰਦ ਨੂੰ ਮਿਲਣਾ ਸੀ, ਰੱਬ ਨੂੰ ਮਿਲਣਾ ਸੀ, ਉਹ ਤੂੰ ਮਿਲਿਆ ਨਹੀਂ। ਅੱਛਾ, ਰੱਬ ਨੂੰ ਕਿਵੇਂ ਮਿਲਣਾ ਸੀ ਜੀ? ਦੂਸਰਾ ਸਵਾਲ। ਪਹਿਲਾ ਨੰਬਰ ਤੇ ਕਰਨਾ ਕੀ ਸੀ? ਇਹਦਾ ਆਨਸਰ ਹੈ ਰੱਬ ਨੂੰ ਮਿਲਣਾ ਸੀ। ਰੱਬ ਨੂੰ ਕਿਵੇਂ ਮਿਲਣਾ ਸੀ ਜੀ? ਰੱਬ ਕੋਈ ਬਾਹਰ ਨਹੀਂ ਸੀ, ਤੇਰਾ ਸ਼ੁੱਧ ਸਰੂਪ ਸੀ। ਆਪਣੇ ਆਪ ਨੂੰ ਸਾਫ਼ ਕਰਨਾ ਸੀ, ਆਪਣੇ ਆਪ ਨੂੰ ਮਿਲਣਾ ਸੀ, ਆਪਣੇ ਆਪ ਦਾ ਸਵਾਦ ਲੈਣਾ ਸੀ, ਆਪਣੇ ਆਪ ਦਾ ਆਨੰਦ ਲੈਣਾ ਸੀ। ਫਿਰ ਸੁਣੋ, ਕਰਨਾ ਕੀ ਸੀ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੋਬਿੰਦ ਨੂੰ ਮਿਲਣਾ ਸੀ, ਰੱਬ ਨੂੰ ਮਿਲਣਾ ਸੀ। ਰੱਬ ਨੂੰ ਕਿੱਥੇ ਮਿਲਣਾ ਸੀ? ਆਪਣੇ ਅੰਦਰ। ਰੱਬ ਕਿੱਥੇ ਹੈ? ਆਪਾਂ। ਮੈਲ ਪਰੇ ਕਰਨੀ ਸੀ, ਸਾਰਾ ਜ਼ੋਰ ਇਹਦੇ ਤੇ ਲਾਉਣਾ ਸੀ। ਅਸੀਂ ਮੈਲ ਹਟਾਣੀ ਤਾਂ ਕੀ ਸੀ, ਸਗੋਂ ਮੈਲਾ ਕਰ ਲਿਆ ਮਨ, ਗੰਦਾ ਕਰ ਲਿਆ ਮਨ, ਜ਼ਿਆਦਾ ਮੈਲ ਚਾੜ੍ਹ ਲਈ। ਬੱਚਿਆਂ ਦੇ ਮੋਹ ਦੇ ਵਿੱਚ ਫਸ ਕੇ ਦੋ ਨੰਬਰ ਦੇ ਕੰਮ ਕਰਕੇ ਮੈਲ ਵਧਾਈ, ਘਟਾਈ ਨਹੀਂ, ਸਾਫ਼ ਨਹੀਂ ਕੀਤਾ ਆਪਣੇ ਆਪ ਨੂੰ। ਉਹ ਕਿਤੇ ਦੂਰ ਥੋੜ੍ਹਾ ਸੀ ਰੱਬ, ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਏੜਾ ਮੇਰਾ ਸਾਜਨੜਾ। ਉਹ ਤਾਂ ਨੇੜੇ ਹੀ ਸੀ, ਉਹ ਤਾਂ ਬਿਲਕੁਲ ਕਲੋਜ਼ ਸੀ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਆਪਣਾ ਹੀ ਸ਼ੁੱਧ ਸਰੂਪ ਹੈ ਬੰਦੇ ਦਾ, ਆਪਣਾ ਹੀ ਆਪਾ ਹੀ ਪਰਮਾਤਮਾ ਹੀ ਹੈ। ਬਸ ਮੈਲਾ ਹੈ, ਮੈਲ ਪਰੇ ਕਰ ਦਿਓ, ਆਨੰਦ ਹੀ ਆਨੰਦ ਆ ਜਾਂਦਾ, ਅੰਦਰੋਂ ਹੀ ਸਵਾਦ ਆਈ ਜਾਂਦਾ, ਨਜ਼ਾਰਾ ਜਿਹਾ ਆਈ ਜਾਂਦਾ। ਜਦੋਂ ਬੰਦਾ ਗਲਤ ਨਹੀਂ ਨਾ ਹੁੰਦਾ, ਸਹੀ ਹੁੰਦਾ, ਸੱਚਾ ਹੁੰਦਾ, ਸਾਫ਼ ਹੁੰਦਾ, ਆਪਣੇ ਆਪ ਹੀ ਹੁਲਾਰੇ ਆਈ ਜਾਂਦੇ। ਤੇ ਕਹਿੰਦੇ ਇਹ ਤੂੰ ਕੰਮ ਨਹੀਂ ਕੀਤਾ, ਲੋਭ ਦੇ ਲਾਲਚ ਵਿੱਚ ਫਸ ਕੇ ਬਣਾ ਲਾਂ ਆਪਣਾ, ਬੱਚਿਆਂ ਲਈ ਬਣਾ ਦਿਆਂ, ਸੈੱਟ ਕਰ ਦਿਆਂ, ਸੱਤ ਪੀੜ੍ਹੀਆਂ ਬਹਿ ਕੇ ਖਾਣ ਦੇ ਚੱਕਰਾਂ 'ਚ ਸਾਰੀ ਜ਼ਿੰਦਗੀ ਗਵਾ ਲਈ। ਵੀਰੋ, ਭੈਣੋ, ਭਰਾਵੋ, ਰੱਬ ਨਾ ਲੱਭੋ, ਆਪਣੇ ਆਪ ਨੂੰ ਸਾਫ਼ ਕਰੋ। ਇਹ ਕਰਨ ਵਾਲਾ ਕੰਮ ਹੈ, ਮਨ ਦੀ ਸ਼ੁੱਧੀ, ਇਹ ਕਰਨ ਵਾਲਾ ਕੰਮ ਹੈ। ਤੇ ਮਨ ਦੀ ਸ਼ੁੱਧੀ ਕੌਣ ਕਰੇਗਾ? ਤੁਸੀਂ ਆਪ, ਕਿਉਂਕਿ ਮਨ ਬਾਰੇ ਤੁਹਾਨੂੰ ਹੀ ਪਤਾ। ਤੁਹਾਡੇ ਮਨ ਨੂੰ ਸਭ ਤੋਂ ਵੱਧ ਕੌਣ ਜਾਣਦਾ? ਤੁਸੀਂ ਆਪ। ਤੇ ਮਨ ਦੀ ਸ਼ੁੱਧੀ ਕਰੋ, ਮਨ ਨੂੰ ਸਾਫ਼ ਕਰੋ, ਇਹਨੂੰ ਆਨੰਦ ਚ ਲਿਆਓ। ਜਿਵੇਂ ਜਿਵੇਂ ਇਹਨੇ ਸਾਫ਼ ਹੋਈ ਜਾਣਾ, ਖੁਸ਼ ਹੋਈ ਜਾਣਾ। ਜਿਵੇਂ ਜਿਵੇਂ ਮਨ ਸਾਫ਼ ਸ਼ੁੱਧ ਹੁੰਦਾ ਜਾਏਗਾ, ਨਿਰਮਲ ਹੁੰਦਾ ਜਾਏਗਾ, ਟਿਕਦਾ ਜਾਏਗਾ।
ਜਿੰਨਾ ਜਿੰਨਾ ਸ਼ੁੱਧ ਹੋਏਗਾ, ਓਨਾ ਓਨਾ ਟਿਕੇਗਾ। ਜਿੰਨਾ ਚਿਰ ਇਹ ਸ਼ੁੱਧ ਨਹੀਂ ਹੁੰਦਾ, ਇਹ ਭਟਕਦਾ ਹੀ ਰਹੇਗਾ, ਦੁਖੀ ਦੁਖੀ ਰਹੇਗਾ। ਸ਼ੁੱਧ ਮਨ ਖੁਸ਼ ਹੈ, ਅਸ਼ੁੱਧ ਮਨ ਦੁਖੀ। ਸ਼ੁੱਧ ਮਨ ਆਨੰਦ ਚ ਰਹਿੰਦਾ, ਅਸ਼ੁੱਧ ਮਨ ਦੁਖੀ, ਭਟਕਦਾ, ਸਾੜੇ ਦਾ ਮਾਰਿਆ ਪਿਆ। ਮਨ ਸ਼ੁੱਧ ਕਰਨਾ ਹੈ। ਕਰਨੋ ਹੁਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ। ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ। ਅਕਲ ਦੇ ਅੰਨ੍ਹਿਆ, ਭਾਈ ਹੁਣ ਕਿਉਂ ਰੋਨਾ, ਸਮਾਂ ਲੰਘ ਗਿਆ। ਮਨ ਸ਼ੁੱਧ ਕਿਉਂ ਨਹੀਂ ਕੀਤਾ? ਮਨ ਸਾਫ਼ ਕਿਉਂ ਨਹੀਂ ਕੀਤਾ? ਕਿਉਂ ਕਿਸੇ ਨਾਲ ਜੈਲਸ ਕੀਤੀ? ਕਿਉਂ ਕਿਸੇ ਨਾਲ ਈਰਖਾ ਕੀਤੀ? ਕਿਉਂ ਕਿਸੇ ਨਾਲ ਸਾੜਾ ਕੀਤਾ? ਸਭ ਦਾ ਭਲਾ ਮੰਗੋ। ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉ ਹੋਏ? ਸਭ ਦਾ ਭਲਾ ਹੋਵੇ, ਸਭ ਦਾ ਭਲਾ ਹੋਵੇ। ਇਹ ਆਖੋ। ਧੰਨਵਾਦ ਧਿਆਨ ਦੇਣ ਵਾਸਤੇ। ਅਗਲੇ ਕਲਿੱਪਾਂ ਵਿੱਚ ਅਗਲੇ ਸ਼ਬਦਾਂ ਦੀ, ਸ਼ਲੋਕਾਂ ਦੀ ਵਿਆਖਿਆ ਕਰਾਂਗੇ।